ਮੈਂ ਤੋਂ ਨਾਚੂਗੀ, ਸੱਚੀ ਨਾਚੂਗੀ, ਮੈਂ ਤੋਂ ਸ਼ਗਨ ਮਨਾਉਂਗੀ ਖਵਾਜਾ ਕੇ, ਖਵਾਜਾ ਕੇ। ਮੈਂ ਤੋਂ ਨਾਚੂਗੀ, ਸੱਚੀ ਨਾਚੂਗੀ। ਚੂੜੀਆਂ, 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 ਤੇਰੇ ਨਾਲ ਨੇ ਮੁਹੱਬਤ, ਤੇਰੇ ਨਾਲ ਨੇ ਮੁਹੱਬਤਾਂ ਗੂੜ੍ਹੀਆਂ, ਹੋ ਕਰ ਦੇ ਮੁਰਾਦਾਂ ਪੂਰੀਆਂ। ਚੂੜੀਆਂ, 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 ਤੇਰੇ ਨਾਲ ਨੇ ਮੁਹੱਬਤਾਂ ਗੂੜ੍ਹੀਆਂ, ਹੋ ਕਰ ਦੇ ਮੁਰਾਦਾਂ ਪੂਰੀਆਂ। ਝਾਂਜਰਾਂ, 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 ਤੇਰੇ ਇਸ਼ਕ ਚ ਕੰਬਦੀ ਹੋ ਕੇ ਮੈਂ ਨੱਚਦੀ ਹਾਂ ਬੁੱਲੇ ਵੰਗਦਾ। ਝਾਂਜਰਾਂ, ਝਾਂਜਰਾਂ, ਤੇਰੇ ਇਸ਼ਕ ਚ ਕੰਬਦੀ ਹੋ ਕੇ ਮੈਂ ਨੱਚਦੀ ਹਾਂ ਬੁੱਲੇ ਵੰਗਦਾ। ਝਾਂਜਰਾਂ, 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 ਤੇਰੇ ਇਸ਼ਕ ਚ ਕੰਬਦੀ ਹੋ ਕੇ ਮੈਂ ਨੱਚਦੀ ਹਾਂ ਬੁੱਲੇ। ਨਾਚੂਗੀ, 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 ਸੱਚੀ ਨਾਚੂਗੀ।
ਸਾਲ ਦੀ ਤਰ੍ਹਾਂ ਵਿਸਾਖੀ ਦੇ ਇਸ ਮੇਲੇ ਦੇ ਉੱਤੇ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਅੰਬੇਦਕਰ ਜਯੰਤੀ ਵੀ ਹੈ। ਆਪ ਸਭ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਭਾਰਤ ਰਤਨ ਦੇ ਜੀ ਦੀ ਜਨਮ ਦਿਵਸ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਇਹ ਅਸਥਾਨ, ਇੱਥੇ ਬਿਆਲੀ ਬੱਚੇ ਡੁੱਬੇ ਸੀ, ਜਿਨ੍ਹਾਂ ਵਿੱਚੋਂ ਬਾਈ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਖਵਾਜੇ ਦਾ ਇਹ ਮੰਦਿਰ ਜਿਹੜਾ, ਇੱਥੇ ਹਰ ਸਾਲ ਬੇੜਾ ਛੱਡਣ ਦੀ ਰਸਮ ਹੁੰਦੀ ਹੈ ਤੇ ਖਵਾਜੇ ਦੇ ਚਰਨਾਂ 'ਚ ਇਹ ਅਰਦਾਸ ਤੇ ਬੇਨਤੀ ਸਾਰੇ ਸ਼ਹਿਰ ਵਾਸੀ ਕਰਦੇ ਆ ਕਿ ਹੇ ਗਰੀਬ ਨਵਾਜ਼, ਸਾਡੇ ਸ਼ਹਿਰ ਦੇ ਉੱਤੇ, ਸਾਡੇ ਇਲਾਕੇ ਦੇ ਉੱਤੇ ਆਪਣੀ ਮਿਹਰ ਰੱਖਣਾ, ਆਪਣੀ ਨਜ਼ਰ ਭਰਿਆ ਹੱਥ ਰੱਖਣਾ ਤੇ ਸਾਨੂੰ ਹੜ੍ਹਾਂ ਤੋਂ, ਸਾਨੂੰ ਬਰਬਾਦੀ ਤੋਂ ਬਚਾਉਣਾ। ਤੇ ਹਰ ਸਾਲ ਬੇੜਾ ਛੱਡ ਕੇ ਤੇ ਖਵਾਜਾ ਸਾਡੀ ਜਿਹੜੀ ਇਹ ਬੇਨਤੀ ਹੈ ਪ੍ਰਵਾਨ ਕਰਦਾ। ਤੇ ਅੱਜ ਇਸ ਸਾਲ ਦੀ ਰਸਮ, ਮੈਂ ਜਿੰਨੇ ਵੀ ਸਾਡੇ ਸ਼ਹਿਰ ਵਾਸੀ, ਜਿੰਨੇ ਮੀਡੀਆ ਸਾਥੀ ਆਏ ਆ, ਸਭ ਦਾ ਧੰਨਵਾਦ ਕਰਦੇ ਹਾਂ ਤੇ ਸਾਰੀ ਜਿਹੜੀ ਪ੍ਰਬੰਧਕ ਕਮੇਟੀ ਹੈ ਜੋ ਕਈ ਦਿਨਾਂ ਤੋਂ ਹੀ ਤਿਆਰੀ ਤੇ ਲੱਗ ਜਾਂਦੀ ਹੈ ਤੇ ਬੜੇ ਚਾਅ ਦੇ ਨਾਲ, ਬੜੀ ਬੜੇ ਸ਼ਰਧਾ ਦੇ ਨਾਲ ਖਵਾਜੇ ਦੀ ਜਿਹੜੀ ਹੈ ਸੇਵਾ ਕਰਦੀ ਹੈ। ਮੈਂ ਆਪਣੇ ਵੱਡੇ ਵੀਰ ਰਾਵਣ ਤੇ ਉਹਨਾਂ ਦੀ ਸਾਰੀ ਟੀਮ, ਸਾਡੇ ਸਾਰੇ ਅਸ਼ੋਕ, ਜੋ ਕਈ ਸਾਲਾਂ ਤੋਂ ਜੋ ਸਾਡੇ ਕਈ ਸਾਲਾਂ ਤੋਂ ਇਹ ਸੇਵਾ ਬੜੇ ਕਰਦੇ ਆ, ਇਹ ਸਾਰੀ ਟੀਮ ਨੂੰ ਮੁਬਾਰਕਬਾਦ ਹੈ। ਉੱਨੀ ਸੌ ਬਾਨਵੇਂ ਤੋਂ। ਬਹੁਤ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ। ਸਾਧ ਸੰਗਤ ਦੇ ਚਰਨਾਂ 'ਚ ਪ੍ਰਣਾਮ ਤੇ ਭਾਜੀ ਨੂੰ ਜੀ ਆਇਆਂ ਨੂੰ, ਜਿਹੜੇ ਇਹਨਾਂ ਨਾਲ ਟਾਈਮ ਕੱਢ ਕੇ ਸਾਡੇ ਲਈ ਆਏ ਸਵਾਮੀ ਜੀ ਮਹਾਰਾਜ ਜੀ। ਤੇ ਇੱਕ ਬੇਨਤੀ ਇਹ ਹੈ, ਉੱਨੀ ਸੌ ਬਾਨਵੇਂ ਦੇ ਵਿੱਚ ਭਾਈ ਨੇ ਸ਼ੁਰੂ ਕੀਤਾ ਤਾ।
ਜਿਹੜਾ ਇਹ ਭਾਈ ਨੇ ਦੱਸਿਆ ਤੁਹਾਨੂੰ ਬੱਚਿਆਂ ਦਾ। ਤੇ ਦੂਜਾ ਭਾਜੀ ਦਾ ਅਸੀਂ ਤਹਿ ਦਿਲੋਂ ਸ਼ੁਕਰੀਆ ਅਦਾ ਤਾਂ ਕਰਨਾ ਚਾਹੁੰਦੇ, ਸਾਡੇ ਜ਼ਿਲ੍ਹੇ ਦੇ ਇਲਾਕੇ ਦੇ ਸਾਡੇ ਮਾਣ ਹੈ ਇਹ, ਕਿਉਂਕਿ ਅਗਰ ਕੋਈ ਜ਼ਿਲ੍ਹੇ ਦਾ ਬੱਚਾ ਮੈਡਲ ਲੈ ਕੇ ਆਉਂਦਾ ਕੋਈ ਤਾਂ ਸਾਨੂੰ ਬਹੁਤ ਗਰਵ ਹੁੰਦਾ ਹੈ। ਭਾਜੀ ਸਾਡੇ ਮੰਤਰੀ ਸਾਹਿਬ, ਇਹਨਾਂ ਨੇ ਸਕੂਲਾਂ ਦੀ ਇੱਕ ਦੀ ਜਾਣੀ ਕਿ ਕੋਈ ਵੀ ਸਕੂਲ ਚੱਲ ਜਾਓ ਅੱਜ ਦੀ ਡੇਟ ਸਰਕਾਰੀ 'ਚ, ਕੋਈ ਐ ਨਹੀਂ ਕਹੂੰਗਾ ਸਰਕਾਰੀ ਸਕੂਲ ਹੈ, ਔਰ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਸਕੂਲ ਹੈ। ਭਾਜੀ ਨੇ ਇੰਨੀ ਮਿਹਨਤ ਕਰੀ ਸਾਡੇ ਇਲਾਕੇ ਦੇ ਭਾਜੀ ਨੇ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਤਹਿ ਦਿਲੋਂ ਸ਼ੁਕਰੀਆ। ਅਸ਼ੋਕ ਭਾਜੀ ਸਾਡੇ ਜਿਨ੍ਹਾਂ ਨੇ ਮਿਹਨਤ ਕੀਤੀ, ਇਹਨਾਂ ਵੱਲੋਂ ਬਹੁਤ ਬਹੁਤ ਸ਼ੁਕਰੀਆ ਭਾਜੀ ਦਾ, ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਸ਼ੁਕਰੀਆ।
ਤੂੰ ਚੱਲ ਜਾ, ਬਚ ਗਿਆ।